ਹਾਂਜੀ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਕੱਪ ਠੀਕ ਆ। ਲਓ ਭਾਈ, ਉੱਠ ਖੜੇ ਟਾਈਮ ਨਾਲ ਹੀ ਤੜਕੋ ਤੜਕੀ, ਤੇ ਮੈਂ ਕਿਹਾ ਆ ਕੇ ਪਹਿਲਾਂ ਖੁੱਡਿਆਂ ਦੇ ਹਾਲ ਹੂਲ ਦੇਖ ਗਿਆ ਨਾ। ਮੀਂਹ ਬਹੁਤ ਸੀ ਬਈ, ਉਧਰ ਵੀ ਖੁੱਡਿਆਂ ਖਾਡਿਆਂ 'ਚ ਮੰਨ ਕੇ ਚੱਲ ਵੀ ਬੈਠਕ ਦੇ ਅੰਦਰ ਵੀ ਮੀਂਹ ਆ ਵੜਿਆ, ਆਪਣੀ ਬੈਠਕ ਕਿੱਡੀ ਉੱਚੀ ਆ ਹਨਾ। ਤੇ ਇੱਧਰ ਦੇਖੋ ਆਪਣਾ ਕਬੂਤਰਾਂ ਵਾਲੇ ਖੁੱਡੇ ਮੂਹਰੇ ਵੀ ਪਾਣੀ ਖੜ ਗਿਆ ਬਈ, ਤੇ ਉਮੀਦ ਆ ਅੰਦਰ ਵੀ ਗਿਆ ਹੋਊ ਇਹਦੇ ਪਾਣੀ। ਚਲੋ ਖੋਲ ਕੇ ਦੇਖਦੇ ਹਾਂ, ਕਰਾਂ ਬਾਹਰ ਚੋਂ ਕੱਢਦੇ ਹਾਂ ਪਾਣੀ ਨੂੰ। ਹੋਇਆ ਪਿਆ ਬਈ ਉਹੀ ਕੰਮ, ਮੰਨ ਕੇ ਚੱਲ ਵੀ ਬਾਹਲਾ ਨਹੀਂ ਪਾਣੀ ਅੰਦਰ ਗਿਆ ਨਾ, ਮਾੜਾ ਮੋਟਾ ਜਿਹਾ ਯਾਰ ਗਿਆ ਹੀ ਆ। ਉਧਰੋਂ ਵਾਛੜ ਵੁਛੜ ਆਈ ਕਿ ਇਧਰੋਂ ਤਾਹਾਂ ਤੋਂ ਵੀ ਚੌਂ ਚੂੰ ਗਿਆ ਮਾੜਾ ਮੋਟਾ ਖੁੱਡਾ, ਤੇ ਵੈਸੇ ਸਮੈਲ ਜੀ ਆਉਣ ਲੱਗ ਗਈ ਹਨਾ। ਸਹੀ ਮੈਨੇ ਤਾਂ ਮੰਨ ਕੇ ਚੱਲ ਵੀ ਇਹ ਇਹਨੂੰ ਸਾਫ਼ ਕਰਕੇ ਤੇ ਉੱਤੇ ਸੁੱਕੀ ਮਿੱਟੀ ਰੇਤਾ ਪਾਉਣਾ ਲਿਆ ਕੇ, ਇੰਨੇ ਨਾਲ ਬਿਮਾਰੀ ਬਮੂਰੀ ਦੇ ਚਾਂਸ ਘੱਟ ਜਾਂਦੇ ਆ। ਪਰ ਹੁਣ ਥੋੜਾ ਟਾਈਮ ਹੈ ਨਹੀਂ, ਕੰਮ ਕੱਸਦਾ ਚੱਲੀ ਜਾਂਦਾ ਆਪਣੇ ਦੇ ਬਾਹਲਾ, ਫੇਰ ਹੀ ਵੇਖਾਂਗੇ ਇਹਨਾਂ ਨੂੰ ਤਾਂ। ਹਾਂਜੀ ਬਾਬੇ, ਆ ਗਏ ਇੱਧਰਲੇ ਘਰੇ ਭਾਈ। ਤੇ ਵੈਸੇ ਤਾਂ ਇੱਧਰੋਂ ਹੀ ਗਿਆ ਸੀਗਾ ਮੈਂ, ਪਰ ਵੀਡੀਓ ਨਹੀਂ ਲਾ ਸਕਿਆ ਹਨਾ, ਦੋ ਦਿਨ ਹੋ ਗਏ, ਤਿੰਨ ਦਿਨ, ਕੱਲ ਨੂੰ ਵੀ ਵੀਡੀਓ ਨਹੀਂ ਲੱਗਦੀ, ਉਦੋਂ ਬਾਅਦ ਵਧੀਆ ਵੀਡੀਓ ਬਣਾਇਆ ਕਰਾਂਗੇ। ਆ ਕੱਲ ਦਾ ਦਿਨ ਸੀ, ਅੱਜ ਦਾ ਦਿਨ ਸੀ ਤੇ ਸਿਰਫ ਕੱਲ ਦਾ ਦਿਨ ਹਨਾ। ਕੱਲ ਤੋਂ ਕੱਲ ਨਾ, ਹਾਂ ਕੱਲ ਨੂੰ ਥੋੜਾ ਜਿਹਾ ਉਹ ਕਰਾਂਗੇ, ਰੈਸਟ ਕਰਾਂਗੇ, ਪਰਸੋਂ ਤੋਂ ਵੀਡੀਓ ਘੈਂਟ ਘੈਂਟ ਬਣਾਇਆ ਕਰਾਂਗੇ। ਤੇ ਬਈ ਆਹ ਟੋਹਾ ਦੇਖ ਲਓ ਆਪਣਾ, ਇਹ ਤਾਂ ਉੱਡਾ ਤਾਂ ਉੱਡਾ ਹੀ ਹੈ ਚਲੋ ਹਨਾ। ਮੀਂਹ ਰਾਤ ਬਹੁਤ ਆਇਆ ਬਾਬੇ, ਬਹੁਤ ਜ਼ਿਆਦਾ ਮੀਂਹ ਆਇਆ। ਦਿਖਾਵਾਂ ਤੁਹਾਨੂੰ, ਚੈੱਕ ਕਰੋ ਵੀ ਕਿੱਥੋਂ ਕਿੱਥੋਂ ਤੱਕ ਪਾਣੀ ਚੜ ਗਿਆ ਬਈ ਹਨਾ, ਇੱਥੋਂ ਤੱਕ ਪਾਣੀ ਚੜ ਗਿਆ ਇਹਦੇ, ਤੇ ਅੰਦਰ ਵੀ ਪਾਣੀ ਚਲਾ ਗਿਆ ਕਾਫੀ। ਆ ਦੇਖੋ ਇਧਰੋਂ, ਇਧਰੋਂ ਤਾਂ ਨਹੀਂ ਗਿਆ, ਚੱਲ ਇਧਰੋਂ ਫਿਰ ਵੀ ਉੱਚਾ ਸੀਗਾ, ਤੇ ਇਧਰਲੇ ਪਾਸਿਓਂ ਦੇਖੋ ਬਾਹਰੋਂ ਗਲੀ ਚੋਂ ਆਈ ਗਿਆ ਪਾਣੀ ਆਹ ਸਾਰਾ ਉਧਰੋਂ ਹਨਾ ਨਿਕਲ ਕੇ। ਤੇ ਕਬੂਤਰ ਵੀ ਆਪਣੇ ਆਪਣੇ ਹੀ ਰਹਿ ਗਏ ਲਗਭਗ, ਉਹ ਬਚੀ ਆਪਦੇ ਵਾਲੇ ਲੈ ਗਿਆ ਕਬੂਤਰ। ਇਹ ਇੱਕ ਸਪੇਅਰ ਰਹਿ ਗਿਆ, ਇੱਕ ਤੋਤਾ ਰਹਿ ਗਿਆ, ਇੱਕ ਟੀਰਾ ਸ਼ਾਹ ਅੱਖਾ ਰਹਿ ਗਿਆ, ਜਿਹੜਾ ਉਹਨੂੰ ਆਪਾਂ ਹੀ ਦਿੱਤਾ ਸੀ ਨਾ, ਵੈਸੇ ਤਾਂ ਉਹਨੂੰ ਹੀ ਦੇਤਾ ਸੀਗਾ ਮੈਂ, ਮੈਂ ਤੂੰ ਲੈ ਜਾ, ਤੇ ਪਤਾ ਨਹੀਂ ਕਿਉਂ ਨਹੀਂ ਲੈ ਗਿਆ ਕੱਲ ਯਾਰ ਉਹ ਇਹਨੂੰ। ਤੇ ਇੱਕ ਹੋਰ ਹੈਗਾ ਆਪਣਾ ਦਰੰਗ ਵਾਲਾ ਸ਼ਾਹ ਅੱਖਾ, ਠੀਕ ਹੈ ਕਿ ਨਹੀਂ? ਆਹ ਕਬੂਤਰ ਉਹਦੇ ਹਵਾਲੇ ਸੀਗਾ, ਚਲੋ ਉਹਦੀ ਮਰਜ਼ੀ, ਨਹੀਂ ਲੈ ਕੇ ਆਪਾਂ ਧੱਕੇ ਨਾਲ ਥੋੜਾ ਦੇ ਸਕਦੇ ਆ। ਉਹ ਕੱਲ ਆਇਆ ਸੀ, ਕਹਿੰਦਾ ਮੈਂ ਕਬੂਤਰ ਲੈ ਕੇ ਆਣੇ, ਕਿੱਥੇ ਆ? ਮੈਂ ਕੋਈ ਚੱਕਰ ਨਹੀਂ, ਤੂੰ ਲੈ ਜਾ ਕੱਢ ਕੇ ਨਾ, ਫਿਰ ਕੀ ਆ, ਤੂੰ ਤਾਲਾ ਖੋਲ ਤੇ ਲੈ ਜਾ ਕੱਢ ਕੇ, ਇਹ ਕਿਹੜਾ ਵੀ ਤੂੰ ਕਿਹੜਾ ਕੋਈ ਉੱਪਰ ਆਏਗਾ। ਤੇ ਮੈਂ ਆ ਕੇ ਦੇਖਿਆ, ਮੈਂ ਕਿਹਾ ਇੱਕ ਕਬੂਤਰ ਕਿਹੜਾ ਛੱਡ ਗਿਆ, ਫਿਰ ਮੈਂ ਕਿਹਾ ਚੰਦਾਂ ਵਾਲਾ ਛੱਡ ਗਿਆ ਸ਼ਾਹ ਅੱਖਾ। ਇਧਰ ਪਿੰਜਰੇ ਪੁੰਜਰਿਆਂ 'ਚ ਪਾ ਕੇ ਕਬੂਤਰ ਮਾੜੇ ਮੋਟੇ ਬਾਹਰ ਅੱਜ ਸੈੱਲ ਜੇ ਬਣਾ ਲਗੇ, ਕਮਰੇ 'ਚ ਜੋੜੀਆਂ ਜਾੜੀਆਂ ਛੱਡਦੇ ਆ ਜਾਓ ਸਾਹਮਣੇ 'ਚ, ਅੱਜ ਅੱਜ ਦਾ ਦਿਨ ਹੀ ਛੱਡਾਂਗੇ ਪਰ। ਹਾਂਜੀ ਮੇਰੇ ਵੀਰੋ, ਚੱਲ ਪਏ ਆ ਭਾਈ ਘਰ ਨੂੰ, ਮਲੋਟ ਆਏ ਸੀਗੇ, ਠੀਕ ਹੈ ਕਿ ਨਹੀਂ? ਤੇ ਬਾਈਕ ਦੇਖੋ ਵੱਖੋ ਵੱਖਰੀ ਹੁੰਦੀ ਜਦੋਂ ਵੀ ਆਪਾਂ ਜਾਂਦੇ ਆ, ਮਤਲਬ ਨਹੀਂ ਅੱਜ ਆਪਣੀ ਵਾਲੀ ਧੋਖਾ ਦੇ ਗਈ ਯਾਰ। ਮੈਂ ਜਾ ਕੇ ਦਿਖਾਉਣਾ ਕੀ ਹਾਲ ਸੀਗਾ ਆਪਣੀ ਬਾਈਕ ਦਾ। ਐਨ ਮੌਕੇ ਤੇ ਮੈਂ ਮੰਨ ਕੇ ਚੱਲ ਵੀ ਲੈ ਕੇ ਜਾਣੀ ਹੋਵੇ ਆਪਾਂ ਹਨਾ, ਮੈਂ ਗਲੀ 'ਚ ਹੀ ਠੱਲਾ ਸੌਣ ਲੱਗੇ, ਮੈਨੂੰ ਮਗਰੋਂ ਫੋਨ ਆਈ ਜਾਂਦੇ ਹਰਮਨ ਨਾਲ, ਕਹਿੰਦੇ ਕਹਿੰਦੇ ਮੋਟਰਸਾਈਕਲ ਗਲੀ ਦੇ ਵਿਚਾਲੇ ਲਾ ਰੱਖਿਆ ਹੋਵੇ। ਮੈਂ ਕਿਹਾ ਭੈਣ ਚੋ ਧੋਖਾ ਦੇ ਗਈ ਮੌਕੇ ਤੇ ਹਨਾ। ਫਿਰ ਛੇਤੀ ਛੇਤੀ ਮਾਂ ਮੋਟਰਸਾਈਕਲ ਫੜਿਆ ਆਪਣੇ ਮਿਸਤਰੀਆਂ ਦਾ, ਜਿਹੜੇ ਆਪਣਾ ਕਾਪਬੋਰਡ ਲੱਕੜਾਂ ਦਾ ਕੰਮ ਕਰਦੇ ਆ। ਤੇ ਬਸ ਮਲੋਟ ਆਇਆ ਸੀ, ਤੇ ਲਗਭਗ ਕਰਕੇ ਮਲੋਟ ਤੋਂ ਵਾਪਸੀ ਤੇ ਬਸ ਪਹੁੰਚ ਜਾਂਗੇ ਹੋਰ ਅੱਧੇ ਘੰਟੇ ਨੂੰ ਪਿੰਡ, ਤੇ ਫੇਰ ਆ ਕੇ ਵੀਡੀਓ ਲਾਉਣੇ ਆਪਾਂ। ਇਹ ਪੁਲ ਨਹੀਂ ਬਾਬਿਓ, ਅਗਲਾ ਪੁਲ ਆ ਸਾ ਜਿਹੜਾ ਤੁਹਾਨੂੰ ਦਿਖਾਉਣਾ ਸੀ ਇਧਰ ਐ ਕਰਕੇ। ਇਹ ਤਾਂ ਹਜੇ ਔਲਖਰਾਣੀ ਫਿਰਦੇ ਆ। ਉਹ ਤਾਂ ਨਾ ਬੜਾ ਮੰਨ ਕੇ ਚਲੋ ਵੀ ਉੱਥੇ ਆ ਕੇ ਤਾਂ ਮਨ ਭਰਿਆ ਆਉਂਦਾ ਹੈ। ਆਪਣਾ ਟੋਲ ਫ੍ਰੀ ਆ ਬਾਬਿਓ, ਕਿਉਂਕਿ ਆਪਾਂ ਬਾਈਕ ਤੇ ਆਣਾ ਤਾਂ ਕਰਕੇ, ਠੀਕ ਆ ਕਿ ਨਹੀਂ? ਆਪਾਂ ਇੱਕ ਸਾਈਡ ਤੇ ਹੋ ਕੇ ਲੰਘ ਜਾਣਾ ਫੁੱਲ ਤੇਜ਼ੀ ਨਾਲ, ਠੀਕ ਹੈ। ਬਸ ਅਗਲਾ ਪਿੰਡ ਆਉਣ ਵਾਲਾ ਹੀ ਆ ਉਹ, ਜਿਹੜੇ ਪਿੰਡ ਦਾ ਮੈਨੂੰ ਇੰਤਜ਼ਾਰ ਹੈ। ਦਿਨ 'ਚ ਇੱਕ ਇੱਕ ਦੋ ਵਾਰੀ ਲੰਘਦਾ ਮੈਂ ਤੇ ਮੈਂ ਰੋਜ਼ ਉਹ ਟੈਂਕੀ ਕਨੀ ਦੇਖ ਕੇ ਲੰਘਣਾ ਹੁੰਦਾ। ਹਾਂਜੀ ਬਾਬਿਓ, ਹੁਣ ਆ ਗਏ। ਹੁਣ ਦੇਖਿਓ ਜੂਮ ਜਾਮ ਤਾਂ ਨਹੀਂ ਵੱਜਣਾ, ਪਤਾ ਨਹੀਂ ਵੱਜ ਗਿਆ। ਹਾਂ ਵੱਜ ਗਿਆ। ਲਓ ਜੀ, ਜ਼ਿਆਦਾ ਪਿੱਛੇ ਵੀਡੀਓ ਲਾ ਦੀ ਨਾ, ਚੱਲ ਕੋਈ ਨਾ, ਟਾਈਮ ਪਾਸ ਆਈ ਕਰਾਂਗੇ ਅੱਜ ਤਾਂ। ਇਹ ਟੈਂਕੀ ਦੇਖੋ ਮੇਰੇ ਵੀਰੋ, ਇਹ ਵਾਲੀ ਕਿ ਜ਼ੂਮ ਮਾਰ ਕੇ ਦਿਖਾਵਾਂ। ਇਹ ਆਉਂਦਾ ਕੋਈ ਯਾਦ ਸੀਨ? ਲਓ ਬਾਬਿਓ, ਪਹੁੰਚ ਗਏ ਪਿੰਡ ਬਈ, ਪਹੁੰਚ ਗਏ ਜੀ ਘਰੇ। ਤੇ ਨਾਲ ਦੀ ਨਾਲ ਚੱਲੀਏ ਭਾਈ ਦੂਜੇ ਘਰ ਕੰਨੀ ਨੂੰ ਆਪਾਂ। ਮੋਟਰਸਾਈਕਲ ਆਪਣਾ ਗਲੀ 'ਚ ਹੀ ਖੜਾ ਸੀ ਵਿਚਾਲੇ, ਹਰਮਨ ਨੇ ਫੋਨ ਕੀਤਾ ਸੀ, ਪਤਾ ਨਹੀਂ ਪਾਸੇ ਪੂਸੇ ਲਾ ਗਿਆ ਕਿ ਨਹੀਂ, ਹੁਣ ਖੜਾ ਹੋਵੇ। ਬਾਕੀ ਇਹੀ ਮੇਨ ਗੱਲ ਹੈ, ਖੜਾ ਖੜਾ ਦੇਖੋ ਉਹ ਖੜਾ ਕਿੱਥੇ ਖੜਾ ਚੁੰਡ ਦੇ ਜਾਵਾਂ। ਬਸ ਤਾਂ ਐਂ ਲੱਗਿਆ ਬਈ ਐਂ ਕਰਕੇ ਇੰਨਾ ਕੰਮ ਦਾ ਮੌਕੇ ਦੀ ਕਿੱਕ ਫਰੀ ਹੋ ਗਈ, ਠੀਕ ਹੈ ਕਿ ਨਹੀਂ? ਮੈਂ ਕਿਹਾ ਯਾਰ ਭੈਣ ਚੋ ਬੜਾ ਯਾਰ ਇਹਨੇ ਯਾਰ ਜੱਦੇ ਆ ਭੈਣ ਚੋ ਬੇਕਾਰ ਮੋਟਰਸਾਈਕਲ ਆਇਆ, ਸਹੀ ਗੱਲ ਆ ਨਾ। ਚੱਲ ਯਾਰ ਬੇਕਾਰ ਵੀ ਕਿਉਂ ਆਖਣਾ, ਹੁਣ ਤਾਂ ਟਾਈਮ ਪਾਸ ਵੀ ਬਹੁਤ ਕਰਾਇਆ, ਪਰ ਅੜੇ ਕੱਲ ਦਾ ਵੀ ਬਹੁਤ ਦੁੱਖ ਦੇਈ ਜਾਂਦਾ। ਦੇਖੋ ਲੈ ਕਿ ਕਿੱਥੇ ਹੋ ਗਈ। ਲੈ ਲੈ ਆ ਆ ਕੀ ਹੈ, ਐਂ ਠੱਲ ਗਿਆ ਮੈਂ ਤਾਂ ਇੱਥੇ ਮੈਂ ਖੜਾ ਰਹਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਗੁਆਂਢ ਟੁੱਟਿਆ ਪਿਆ ਮੇਨ ਕੰਮ ਹਨਾ। ਚਲੋ ਕੋਈ ਨਾ, ਐਂ ਕਰਿਆ ਇਹਨੂੰ ਰੋੜ ਕੇ ਲਾ ਦੀ ਅੰਦਰ। ਤੇ ਦੂਰੀ ਵਾਰ ਵੀ ਬਾਬੇ ਮੀਂਹ ਆਉਣ ਦੀ ਹੋਈ ਪਈ ਤਿਆਰੀ। ਤੇ ਹੁਣ ਲਗਭਗ ਇੱਕ ਮਿੰਟ ਬਈ, ਕਬੂਤਰ ਬਾਹਰ ਹੀ ਬੈਠੇ ਯਾਰ, ਭੁੱਲ ਗਿਆ ਮੈਂ ਤਾਂ। ਸੱਸ ਨੂੰ ਦਿਖਾਵਾਂ ਕੀ ਕੰਮ ਕਰਕੇ ਗਿਆ ਸੀ ਤੜਕੇ ਮੈਂ। ਦੋ ਕਬੂਤਰਾਂ ਜਾਲ ਚ ਪਾਇਆ ਸੀ ਮੈਂ, ਦੇਖੀ ਤੇ ਮਾੜੇ ਸਾਨੂੰ ਕਬੂਤਰ ਵਿਖਾਉਣਾ ਕਿਹੜੇ ਕਿਹੜੇ ਆਏ ਹੋਏ। ਖੜੇ ਹੋ ਲੈ, ਦੋਵੇਂ ਕਬੂਤਰ ਹੈ। ਵੀ ਤੁਸੀਂ ਰੀਜ਼ਨ ਦੱਸੋ ਕਿਉਂ ਪਾਏ। ਇਹ ਛੱਡੋ, ਹਜੇ ਆਪਾਂ ਅੰਦਰ ਚੱਲਦੇ ਹਾਂ, ਇੱਕ ਮਿੰਟ ਰੁਕੋ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਕਰਨ ਦਿਓ ਚਿੱਲ ਉਹਨਾਂ ਨੂੰ, ਨਾਓ ਨਾਓ ਬੇਟਾ, ਖੁੱਲੇ ਨਾ ਹੋ, ਹਾਂ ਹਾਂ ਕਰੋ ਇਸ਼ਾ। ਆ ਦੇਖੋ ਅੰਦਰ ਤੁਹਾਨੂੰ ਕੀ ਦਿਖਾਉਂਦਾ ਸੀਗਾ ਮੈਂ, ਕਹਿੰਦਾ ਲਾਈਟਾਂ ਲੂਟਾਂ ਛੱਡਾਂ ਮੈਂ। ਤੇ ਆ ਜੋੜੀਆਂ ਜੋੜੀਆਂ ਚੈੱਕ ਕਰੋ, ਬਲੈਕ ਹੀ ਆ, ਬਲੈਕ ਹੀ ਨਾਲ ਪਾਤੀ ਗੁਲਾਬੀ ਕੱਛਾਂ ਵਾਲੀ, ਠੀਕ ਹੈ। ਥੱਲੇ ਉਦੋਂ ਬਾਅਦ ਟੂਸੇ ਡੰਡੇ ਵਾਲੀ ਨਾਲ ਪਾਤਾ ਇੱਕ ਸ਼ਾਹ ਕਬੂਤਰ, ਤੇ ਇੱਕ ਜੋੜੀ ਇੱਧਰ ਪਾਤੀ ਸੀਗੀ ਬਈ, ਛੱਡ ਦੇ ਵੀ ਦਿਖਾ ਦੇਣਾ ਤੁਹਾਨੂੰ। ਹਰੇ ਗੁਲਾਬੀ ਟੂਸੇ ਵਾਲਾ ਨਾਲ ਆਪਣੀ ਗੁਲਾਬੀ ਬਗਲ ਵਾਲਿਆਂ ਚੋਂ। ਤੇ ਇਹ ਨਾਲੇ ਹੁਣ ਕੁਝ ਨਹੀਂ ਕਰਨਾ, ਇਹ ਪਾੜ ਦਿੰਦਾ, ਇਹ ਖੁੱਡਿਆਂ ਛੱਡਣੀਆਂ ਚੱਕ ਕੇ ਅੱਡੋ ਅੱਡ ਕਰਕੇ, ਉਹ ਵੀ ਨਾ ਕੋਈ ਆਂਡੇ ਨਾ ਕੋਈ ਬੱਚੇ। ਇਹ ਮੈਂ ਤੜਕੋ ਤੜਕੇ ਨਾ ਥੋੜਾ ਜਿਹਾ ਮਨ ਪਰਚਾਵਾ ਕਰਨਾ ਸੀ, ਤਾਂ ਕਰਕੇ ਬਸ ਮੈਨੂੰ ਇਹ ਸਾਰਾ ਕੁਝ ਕਰਨਾ ਪਿਆ, ਠੀਕ ਹੈ ਕਿ ਨਹੀਂ? ਤੇ ਬਾਕੀ ਮੀਂਹ ਚੰਗਾ ਹੋਇਆ ਆਪਾਂ ਘਰੇ ਆ ਗਏ।
ਇਹ ਬਈ ਚਲੋ ਛੱਡੋ, ਨਜ਼ਾਰਾ ਬੜਾ ਐਸੇ ਮੀਂਹ ਜਿਹਦਾ, ਹਾ ਹਾ, ਕਿਆ ਬਾਤਾਂ ਨੇ। ਸਮਾਨ ਖਾਣ ਪੀਣ ਵਾਲਾ ਤੁਹਾਨੂੰ ਪਤਾ ਹੀ ਉਹਦਾ ਆਪਣੇ ਕੋਲ ਹੁੰਦਾ ਹੀ ਹੈ ਚੌਵੀ ਘੰਟੇ ਹੀ। ਗੁਲਗੁਲੇ ਵੀ ਪਕਾਏ ਸੀ ਘਰਦਿਆਂ ਨੇ, ਗੁਲਗੁਲੇ ਵੀ ਪਏ ਆ। ਆਹ ਚੀਜ਼ ਨੂੰ ਕੋਈ ਮਿਸ ਕਰਦਾ ਦੱਸੋ, ਜਿਹੜੇ ਭਰਾ ਅੰਦਰ ਬਾਹਰ ਰਹਿੰਦੇ ਆ ਇਹ ਚੀਜ਼ ਨੂੰ। ਤੇ ਗੁਲਗੁਲੇ, ਕੁਰਕੁਰੇ, ਚਾਕਲੇਟ ਚੂਕਲੇਟ, ਆਪਣਾ ਫਰੂਟ ਵੀਰਾਂ ਆ, ਸੱਚ ਸਲਾਈਸ ਵਾਲੀ ਬੋਤਲ ਬ్రో। ਹੁਣ ਤੁਸੀਂ ਆਏ ਨਾ ਕੋਈ ਕੀ ਭੋਰੀ ਜਾਂਦਾ, ਉਹੀ ਭੈਣ ਚੋ ਕਮਲ ਜਾ ਮਰੀ ਜਾਂਦਾ ਹਨਾ। ਮੈਂ ਜਿਹੜਾ ਜਿਹੜਾ ਕੁਛ ਇਹ ਪਹਿਲਾਂ ਚੱਲੀ ਗਿਆ ਇੱਥੇ ਹੋਇਆ, ਉਹ ਸਾਰਾ ਕੁਝ ਤੁਹਾਨੂੰ ਦਿਖਾਈ ਜਾਂਦਾ ਹੈਗਾ, ਠੀਕ ਹੈ। ਤੇ ਚਲੋ ਕੋਈ ਦਿੱਕਤ ਨਹੀਂ, ਹੁਣ ਖਾਣਾ ਰੋਟੀ ਰਾਟੀ ਜਾ ਕੇ ਆਪਾਂ ਕੋਈ ਵਧੀਆ ਕਬੂਤਰ ਵਿਖਾਵਾਂਗੇ, ਰੱਤੀ ਰੁੱਤੀ ਕਰਕੇ ਮਾੜਾ ਮੋਟਾ ਸਵਾਦ ਜਾ ਦੇਵਾਂਗੇ ਹਨਾ। ਹਾਂਜੀ ਮੇਰੇ ਵੀਰੋ, ਤੇ ਆਜੋ ਭਾਈ ਤੁਹਾਨੂੰ ਦਿਖਾਈਏ ਆਪਣੀ ਰੱਤੀ, ਠੀਕ ਹੈ ਕਿ ਨਹੀਂ? ਇਹੀ ਕੰਟੈਂਟ ਰਹਿ ਗਿਆ ਬਸ ਆਪਣੇ ਕੋਲ। ਮੋਤੀ ਵੀ ਵੇਖ ਲਓ ਆਪਣਾ, ਚੱਕੀ ਆਪਣੀ ਰੱਤੀ ਖੰਡ। ਤੇ ਸਭ ਤੋਂ ਵੱਡਾ ਟਾਸਕ ਤਾਂ ਭਾਈ ਹੈਗਾ ਇਹਨੂੰ ਫੜਨ ਦਾ। ਇਹ ਖੁੱਡੇ ਚੋਂ ਫੜੀ ਨਹੀਂ ਆਂਦੀ, ਮਾਂ ਦੀ ਧੀ ਐਡੀ ਚਲਾਕ ਹੈ ਨਾ। ਇਹਦੀ ਮਾਂ ਵੀ ਬੈਠੀ ਹੈ, ਇਹਦੀ ਹਿਸਟਰੀ ਵੀ ਦੱਸਾਂਗੇ ਤੁਹਾਨੂੰ। ਆ ਜਾ ਖੰਡ ਪਹਿਲਾਂ ਤਾਂ ਤੂੰ, ਅੱਜ ਤਾਂ ਸੌਖੀ ਫੜੀ ਗਈ ਸੀ। ਕਰੋ ਆਪਣੀ ਰੱਤੀ ਖੰਡ ਨੂੰ। ਇੱਕ ਮਿੰਟ ਨੂੰ ਪਿੰਜਰੇ 'ਚ ਛੱਡ ਰਿਹਾ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਹੱਥ ਚੋਂ ਨਾ ਨਿਕਲ ਜੇ ਮੇਰੇ। ਉਹ ਕੀ ਯਾਰ ਬਾਬੇ, ਹੁਣ ਹੱਥ ਹੋ ਗਿਆ, ਹੁਣ ਵੀਡੀਓ ਵੀ ਨਹੀਂ ਬਣਨੀ। ਚੱਲ ਕੋਈ ਨਾ, ਜਿੰਨੀ ਕੁ ਹੋ ਸਕਿਆ ਉਨੀ ਕੁ ਤਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਯਾਰ ਹੋ ਜਾ ਸਹੀ, ਐਂ ਕਿਉਂ ਕਰਦੀ ਐ? ਹਾਂਜੀ ਲਓ, ਲੱਗਦੀ ਬਚੀ ਜੀ ਐ ਇਹ। ਕਾਰਨਾਮੇ ਬਹੁਤ ਵੱਡੇ ਵੱਡੇ ਕੀਤੇ, ਤੁਹਾਨੂੰ ਵੀ ਪਤਾ ਇਹਨੇ। ਇਹੀ ਮੂਧੀ ਹੁੰਦੀ ਹੁੰਦੀ ਸੀ ਐਂ ਕਰਕੇ, ਇਹਨੇ ਟ੍ਰੈਂਡ ਚਲਾਇਆ ਐਂ ਸਹੀ ਮੂਧਾ ਹੋਣ ਵਾਲਾ। ਮਤਲਬ ਆਪਣੇ ਕੋਲੇ ਲੋਕਾਂ ਦੇ ਬਈ ਜਿਹੜੇ ਪੁਰਾਣੇ ਪਲੇਅਰ ਆ ਬਹੁਤ ਟਾਈਮ ਤੇ ਪਹਿਲਾਂ ਦੇ ਜ਼ੋਰ ਲਾਉਂਦੇ ਆ ਸਾਰੇ, ਠੀਕ ਹੈ ਕਰੋ। ਬਾਕੀ ਕੀ ਗੱਲ ਜੀ ਕਰ ਗਿਆ, ਉਹ ਹੋਰ ਹੀ ਫੁੱਦੂ ਜਿਹਾ ਲਾਇਆ ਕੰਮ ਹਨਾ। ਮੈਂ ਇਹ ਮੰਨ ਕੇ ਚੱਲੋ ਕੋਈ ਘਰੇ ਜ਼ੋਰ ਲਾਉਂਦਾ ਕੋਈ ਐਡਾ ਇਸ਼ੂ ਨਹੀਂ ਹੁੰਦਾ ਕਬੂਤਰਾਂ ਦਾ। ਇੱਕ ਗੱਲ ਹੋਰ ਦੱਸ ਦਿੰਦਾ ਵੀ ਕਿਤੇ ਆਖੋ ਜਿਹੜਾ ਘਰੇ ਬਾਹਲਾ ਜ਼ੋਰ ਲਾਉਂਦਾ ਉਹੀ ਬਾਹਰ ਜ਼ੋਰ ਲਾਊਗਾ। ਕਈ ਵਾਰੀ ਉੱਡਣ ਵਾਲਾ ਕਬੂਤਰ ਉਹ ਘਰੇ ਨਹੀਂ ਜ਼ੋਰ ਲਾਉਂਦਾ, ਸਿੱਧਾ ਮੈਦਾਨ 'ਚ ਜ਼ੋਰ ਵਿਖਾਉਂਦਾ ਆਪਦਾ। ਪਰ ਇਹ ਤਾਂ ਬਈ ਘਰੇ ਹੀ ਮੂਧੀ ਹੋ ਜਾਂਦੀ ਸੀਗੀ ਯਾਰ। ਤੇ ਇਹਦੇ ਮੈਂ ਕਹਿੰਦਾ ਭਰਾ ਵੀ ਤੁਹਾਨੂੰ ਦਿਖਾ ਹੀ ਦੇਵਾਂ ਹਨਾ, ਕਿਉਂਕਿ ਇਹ ਤਾਂ ਤੁਹਾਨੂੰ ਪਹਿਲਾਂ ਦੋ ਵਾਰੀ ਵਿਖਾਈ ਆ ਬਈ, ਮੁੜ ਕੇ ਤੁਸੀਂ ਵੀ ਆਖੋਗੇ ਨਾ ਵੀ ਤੇਰੇ ਕੋਲ ਕੰਟੈਂਟ ਹੈ ਨੀ, ਤੂੰ ਜਾਣ ਕੇ ਉਹੀ ਚੀਜ਼ਾਂ ਦਿਖਾਈ ਜਾਂਦਾ। ਇਹਦੇ ਦੋ ਭਰਾ ਰਹਿ ਗਏ, ਆਪਾਂ ਉਹ ਵੀ ਚੱਕ ਲਿਆਉਣੇ ਹੈਗੇ। ਹਾਂਜੀ ਬਾਬਿਓ, ਹੁਣ ਵੀਡੀਓ ਸਹੀ ਬਣ ਰਹੀ ਹੈ। ਇੱਥੇ ਆ ਕੇ ਵਧੀਆ ਲਾਈਟਿੰਗ ਲੂਟਿੰਗ ਆ ਹਨਾ, ਓਕੇ ਰਿਪੋਰਟਾਂ ਨੇ। ਅੰਦਰ ਤਾਂ ਹਨੇਰਾ ਜਿਹਾ ਸੀਗਾ। ਇੱਕ ਮਿੰਟ, ਇਹਦੇ ਦੋਵੇਂ ਬ੍ਰਦਰ ਵੀ ਕੱਢ ਕੇ ਇਧਰੋਂ ਜਿੰਦਰਾ ਖੋਲ ਕੇ। ਲਓ ਜੀ ਕਰੋ ਦਰਸ਼ਨ ਰੱਤੀ ਐਂਡ ਉਹਦੇ ਦੋਵੇਂ ਬ੍ਰਦਰ, ਠੀਕ ਹੈ। ਇੱਕ ਤਾਂ ਮੰਨ ਕੇ ਚਲੋ ਸੇਮ ਇਹਦੇ ਨਾਲ ਦਾ ਹੀ ਲੱਗਦਾ ਹੈ। ਆ ਦੇਖੋ ਜਿਹੜਾ ਲਾਲ ਚੀਨਾ ਹਨਾ, ਤੇ ਰੱਤੀ ਹੋ ਗਈ ਹੈ ਪਿੱਛੇ ਲਾਲ ਚੀਨਾ। ਇੱਕ ਵੀ ਇਹਨੇ ਕਮੰਡਲਾ ਕੱਢਿਆ, ਉਹ ਪਿੱਛੇ ਪਿਛਲੇ ਪਾਸੇ ਬੈਠਾ ਜਿਹੜਾ ਚਿੱਟੀ ਕਾਲੀ ਦਾ ਕਮੰਡਲਾ। ਇਹ ਚਾਰ ਸੀਗੇ ਬਈ ਆਪਣੇ ਕੋਲ ਇੱਕ ਜੋੜੀ ਦੇ। ਰੱਤੀ ਵੀ ਉੱਡਦੀ ਰਹੀ ਹੈ। ਇੱਕ ਇਹਦਾ ਭਰਾ ਹੁੰਦਾ ਸੀਗਾ ਭਾਈ ਹਰੀ ਗੁਲਾਬੀ ਕੱਛ ਦਾ ਹਨਾ। ਉਦੋਂ ਆਪਾਂ ਇੰਸਟਾ ਤੇ ਸਟੋਰੀਆਂ ਵਗੈਰਾ ਪਾਉਂਦੇ ਹੁੰਦੇ ਸੀ, ਉਦੋਂ ਬਹੁਤ ਜ਼ਿਆਦਾ ਹੀ ਉੱਡਦਾ ਰਿਹਾ ਕਬੂਤਰ, ਨਜਾਇਜ਼ ਡਾਵਾ ਕਬੂਤਰ ਸੀ, ਘਰੋਂ ਨਿਕਲ ਗਿਆ ਸੀ ਉਹ। ਉਹਦੀ ਸੀ ਹਰੀ ਗੁਲਾਬੀ ਕੱਛ, ਲਾਲ ਚੀਨਾ, ਚਿੱਟੀਆਂ ਅੱਖਾਂ, ਭੂਰੀ ਨੋਕ, ਉਹਦਾ ਵੀਡੀਓ ਵੀ ਪਾਂਗਾ ਹੋਊਗਾ ਮੈਂ, ਠੀਕ ਹੈ? ਉਹਦੀ ਕੋਈ ਨਾ ਕੋਈ ਸ਼ਾਇਦ ਫੋਟੋ ਵੀ ਐਡ ਕਰ ਦੂੰ ਵਿੱਚ ਮੈਂ। ਬਾਕੀ Instagram ਤੇ ਮੰਨ ਕੇ ਚਲੋ ਹਾਈਲਾਈਟ ਚੈੱਕ ਕਰ ਲਿਓ ਜਾ ਕੇ ਆਪਣੀਆਂ ਹਨਾ ਸਟੋਰੀਆਂ ਦੀਆਂ, ਜਾਂ ਵੀਡੀਓ ਵਗੈਰਾ ਇਸ ਨੂੰ ਉੱਥੇ ਆ ਜਾਣਗੇ ਕਬੂਤਰ ਆਪਣੇ, ਠੀਕ ਹੈ? ਤੇ ਇਹ ਬਈ ਤੁਹਾਨੂੰ ਦੱਸ ਦੇਣਾ ਇਹ ਕਿਹੜੇ ਬਲੱਡ ਚੋਂ ਹੈ ਹਨਾ। ਨਾ ਤਾਂ ਹੈਗੇ ਇਹ ਸ਼ਾਹ ਅੱਖਾਂ ਚੋਂ, ਨਾ ਇਹ ਕਾਲੇ ਚੀਨਿਆਂ ਚੋਂ ਚਿੱਟੀਆਂ ਵਾਲਿਆਂ ਚੋਂ, ਨਾ ਕਾਲੇ ਚੀਨੇ ਖੱਟੀਆਂ ਵਾਲਿਆਂ ਚੋਂ, ਨਾ ਇਹ ਵੱਡੇ ਟੂਸਿਆਂ ਵਾਲੇ ਤੇ ਹੈ। ਇਹ ਇੱਕ ਹੋਰ ਬਲੱਡ ਸੀ, ਰੱਤੇ ਫੂੰਜੇ ਵਾਲਾ ਕਬੂਤਰ ਵੱਜਦਾ ਸੀਗਾ। ਉਹ ਵੱਡਾ ਕਬੂਤਰ ਸੀ ਰੱਤੇ ਫੂੰਜੇ ਵਾਲਾ, ਉਹ ਸੀ ਪੀਲੀ ਕਾਲੀ ਦਾ ਕਬੂਤਰ, ਚਿੱਟੀ ਨੋਕ, ਰੱਤਾ ਫੂੰਜਾ, ਤੇ ਬੱਚੇ ਵੀ ਕੱਢਦਾ ਸੀ ਕਮੰਡਲੇ, ਲਾਲ ਚੀਨੇ, ਰੱਤੇ ਤੇ ਰੱਤੇ ਫੂੰਜਿਆਂ ਦੇ। ਤੇ ਮੰਨ ਕੇ ਚਲੋ ਬਹੁਤ ਵਧੀਆ ਰਿਜ਼ਲਟ ਸੀ ਕਬੂਤਰ ਦਾ ਉਹਦਾ, ਠੀਕ ਹੈ ਕਿ ਨਹੀਂ? ਓਲਡ ਕਬੂਤਰ ਸੀ ਕਾਫੀ, ਲਗਭਗ ਉਹਦੀ ਉਮਰ ਹੋਣੀ ਆ ਭਾਈ ਇਸ ਟਾਈਮ ਦਸ ਗਿਆਰਾਂ ਸਾਲਾਂ ਦਾ ਹੋਊਗਾ ਕਬੂਤਰ ਉਹ। ਤੇ ਬਹੁਤ ਵਧੀਆ ਬਰੀਡ ਸੀਗੀ ਬਈ ਉਹ। ਤੇ ਚਲੋ ਇਸ ਟਾਈਮ ਉਹ ਕਬੂਤਰ ਆਪਣੇ ਕੋਲੇ ਹੈ ਨਹੀਂ। ਜਿਹੜੀ ਆਪਾਂ ਸੱਚੀ ਗੱਲ ਆ ਵੀ ਉਹ ਦੱਸਦੇ ਆ ਨਾ, ਐਵੇਂ ਮੈਂ ਆਖੀ ਚੱਲਾਂ ਮੇਰੇ ਕੋਲੇ ਇਹ ਵੀ ਇਹ ਬਲੱਡ ਬੈਠਾ ਹੈ, ਇਹਨਾਂ ਦਾ ਮੇਨ ਵੱਡਾ ਕਬੂਤਰ ਬੈਠਾ ਹੈ। ਵੱਡਾ ਕਬੂਤਰ ਆਪਣੇ ਕੋਲੇ ਹੈ ਨਹੀਂ, ਆਪਣੇ ਕੋਲੇ ਉਹਦੇ ਗਾਹਾਂ ਪੱਠੇ ਪੱਠੀਆਂ ਰਹਿ ਗਏ, ਉਹਦੀ ਔਲਾਦ ਰਹਿ ਗਈ, ਉਹਦਾ ਬਲੱਡ ਰਹਿ ਗਿਆ, ਉਹ ਮੈਂ ਸਾਂਭ ਕੇ ਰੱਖ ਲਿਆ। ਚੰਗਾ ਬਲੱਡ ਹੈ ਵੀ ਵਧੀਆ। ਉਹ ਕਬੂਤਰ ਆਪਣੇ ਯਾਰ ਮਿੱਤਰਾਂ ਦਾ ਸੀਗਾ ਤੇ ਚਲੋ ਉਹਨਾਂ ਨੂੰ ਵਾਪਸ ਕਰਤਾ ਸੀ ਆਪਾਂ ਹਨਾ, ਵੀ ਮੰਨ ਕੇ ਚਲੋ ਜਿਹੜੇ ਮੇਰੇ ਕੋਲੇ ਕਬੂਤਰ ਸੀਗੇ ਤੇ ਮੈਂ ਉਹਨਾਂ ਦੇ ਦੇਤੇ ਉਹਨਾਂ ਨੂੰ, ਉਹਨਾਂ ਕੋਲੇ ਜਿਹੜੇ ਮੇਰੇ ਵਿੱਚ ਸੀ ਉਹਨਾਂ ਨੇ ਮੈਨੂੰ ਮੇਰੇ ਕਬੂਤਰ ਵਾਪਸ ਕਰ ਦਿੱਤੇ। ਤੇ ਮਾੜੀ ਮੋਟੀ ਚਲੋ ਗੱਲਬਾਤ ਹੋ ਜਾਂਦੀ, ਤੁਹਾਨੂੰ ਪਤਾ ਚੱਲਦੀਆਂ ਹੀ ਰਹਿੰਦੀਆਂ ਹਨਾ। ਤੇ ਪਰ ਮੰਨ ਕੇ ਚੱਲ ਵੀ ਇਹੋ ਜਿਹੀਆਂ ਗੱਲਾਂ ਹਨਾ ਬਾਅਦ ਚ ਰਾਤ ਨੂੰ ਸੋਚੇ ਤੋਂ ਪਤਾ ਲੱਗਦਾ ਵੀ ਭੈਣ ਚੋ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਨਾ ਪਹਿਲਾਂ ਜਵਾਕਾਂ ਨੂੰ ਹੀ ਰੁੱਸ ਜਾਂਦੇ ਸੀ, ਹੀ ਲੜ ਪੈਂਦੇ ਸੀਗੇ। ਤਾਂ ਕਰਕੇ ਉਹ ਗੱਲਾਂ ਕੁਝ ਵੀ ਨਹੀਂ, ਕਬੂਤਰ ਮੈਂ ਕਹਿਣਾ ਨਾ ਬੰਦਾ ਬੰਦੇ ਦੇ ਕੰਮ ਆਊ, ਇਹ ਖੰਭਾਂ ਦੀ ਮੁੱਠਾ ਬਈ। ਇਹਨਾਂ ਪਿੱਛੇ ਕਿਸੇ ਨਾਲ ਰੁੱਸਣ ਦਾ, ਕਿਸੇ ਨਾਲ ਲੜਨ ਦਾ ਕੋਈ ਮਤਲਬ ਨਹੀਂ, ਉਹ ਫੁੱਦੂ ਗੱਲਾਂ ਹੋ ਜਾਂਦੀਆਂ। ਸਹੀ ਗੱਲ ਦੱਸਦਾ ਤੁਹਾਨੂੰ ਮੈਂ, ਠੀਕ ਹੈ ਕਿ ਨਹੀਂ? ਤੇ ਤਾਂ ਕਰਕੇ ਚਲੋ ਫਿਰ ਟਾਈਮ ਪੈ ਕੇ ਪਤਾ ਲੱਗਦਾ, ਹੌਲੀ ਹੌਲੀ ਬੰਦਾ ਸਿਆਣਾ ਹੁੰਦਾ ਹੈਗਾ। ਤੇ ਉਹ ਕੋਈ ਇਸ਼ੂ ਵਾਲੀ ਗੱਲ ਨਹੀਂ, ਅਸੀਂ ਕੋਈ ਕਬੂਤਰ ਮੰਨ ਕੇ ਚੱਲ ਕੋਈ ਨੱਪਿਆ ਨਹੀਂ, ਕੋਈ ਰੱਖਿਆ ਨਹੀਂ, ਵੀ ਜਦੋਂ ਮੰਨ ਕੇ ਚੱਲ ਵੀ ਆਪਾਂ ਚੱਲ ਐਂ ਰੱਖ ਲੈਣਾ, ਆਪਾਂ ਬੋਲਣੋਂ ਹਟ ਗਏ ਕਿਸੇ ਨਾਲ, ਵੈਸੇ ਹੀ ਬੋਲਣੋਂ ਹਟ ਗਏ, ਬਸ ਉਹਦੇ ਕਬੂਤਰ ਉਹਨੂੰ ਮੋੜ ਦਿਓ ਤੇ ਉਹਦੇ ਕੋਲੇ ਜਿਹੜੇ ਬੈਠੇ ਬਸ ਉਹ ਆਪਣੇ ਮੋੜ ਦੇ, ਇੰਨੀ ਗੱਲ ਹੁੰਦੀ ਆ ਹਨਾ। ਤਾਂ ਕਰਕੇ ਤੇ ਉਹ ਫਿਰ ਕਬੂਤਰ ਐਂ ਕਰਕੇ ਵੰਡੇ ਗਏ ਸੀਗੇ, ਜਿਹੜੇ ਮੰਨ ਕੇ ਚੱਲ ਉਹਨਾਂ ਦੇ ਸੀ ਉਹਨਾਂ ਨੂੰ ਵਾਪਸ ਕਰਤੇ, ਜਿਹੜੇ ਆਪਣੇ ਕਬੂਤਰ ਸੀ ਆਪਣੇ ਆਪਣੇ ਕੋਲੇ ਆ ਗਏ, ਠੀਕ ਹੈ। ਤੇ ਇਹ ਰੱਤੇ ਫੂੰਜੇ ਵਾਲਿਆਂ ਚੋਂ ਰਹਿ ਗਏ ਬਈ ਆਪਣੇ ਕੋਲੇ, ਠੀਕ ਹੈ। ਮੰਨ ਕੇ ਚਲੋ ਤਿੰਨ ਤਾਂ ਇਹ ਭੈਣ ਭਰਾ ਏ, ਤੇ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਬਈ ਇਹਨਾਂ ਦਾ। ਇੱਕ ਹੋ ਗਈ ਰੱਤੀ, ਇੱਕ ਚਿੱਟੀ ਕਾਲੀ ਦਾ ਕਮੰਡਲਾ, ਇੱਕ ਲਾਲ ਚੀਨਾ, ਉਹ ਛਿੱਟਿਆਂ ਵਾਲਾ ਕਬੂਤਰ, ਠੀਕ ਹੈ, ਲਾਲ ਚੁੱਟਾਂ ਵਾਲਾ। ਇਹ ਤਿੰਨ ਰਹਿ ਗਏ। ਤੇ ਮੰਨ ਕੇ ਚਲੋ ਇਹਨਾਂ ਦੀ ਮਾਂ ਬੈਠੀ ਆ ਆਪਣੇ ਕੋਲੇ, ਠੀਕ ਆ, ਰੱਤੀ ਦੀ ਮਾਂ ਵੀ ਬੈਠੀ ਹੈ, ਤੇ ਗਾਹਾਂ ਦਾਦਾ ਦਾਦੀ ਹੈ ਨਹੀਂ ਆਪਣੇ ਕੋਲੇ ਬਈ। ਇਹਦੀ ਮਾਂ ਬੈਠੀ ਹੈ ਤੇ ਮਾਂ ਦੇ ਮਾਂ ਦੀਆਂ ਤਿੰਨ ਭੈਣਾਂ ਬੈਠੀਆਂ ਤੇ ਸ਼ਾਇਦ ਦੋ ਭਰਾ ਬੈਠੇ ਆ ਮੇਰੇ ਹਿਸਾਬ ਨਾਲ। ਇਹ ਬਲੱਡ ਚੋਂ ਹੈਗੇ ਆ ਘੱਟੋ ਘੱਟ ਦਸ ਕਬੂਤਰ ਆਪਣੇ ਕੋਲੇ ਹੈਗੇ ਆ ਇਹਨਾਂ ਦੇ, ਠੀਕ ਹੈ ਕਿ ਨਹੀਂ? ਤੇ ਕੋਈ ਨਾ ਐਤਕੀ ਇਹਨੂੰ ਜੋੜਿਆਂ 'ਚ ਵੀ ਪਾਵਾਂਗੇ। ਹਾਂਜੀ, ਹੁਣ ਦਿਖਾਉਣੇ ਆ, ਨਾਲੇ ਇਹਦੇ ਨਾਲ ਥੰਬਨੇਲ ਜਾਂ ਨਿਕਲੂ ਨਿਕਲ ਜੂਗਾ। ਇੱਕ ਮਿੰਟ ਯਾਰ ਪੁੱਤ, ਸੈੱਟ ਵੈਟ ਹੋ ਜਾਓ ਮਾੜੇ ਮੋਟੇ, ਐਂ ਕਿਉਂ ਕਰੀ ਜਾਂਦੇ ਹੋ?
ਹਾਂਜੀ, ਓਕੇ। ਨਹੀਂ ਯਾਰ, ਖੜ ਜਾਓ ਇੱਕ ਇੱਕ ਮਿੰਟ ਬਾਬੇ, ਵਿੱਚ ਫੋਨ ਵੀ ਆਈ ਜਾਂਦਾ ਯਾਰ। ਚਲੋ ਕੋਈ ਨਾ, ਥੰਬਨੇਲ ਤਾਂ ਇੰਨਾ ਹੀ ਬਹੁਤ ਆ, ਨਿਕਲ ਗਿਆ ਜਿਹੜਾ। ਓਕੇ ਆ ਵੀ ਰਿਪੋਰਟਾਂ ਹਨਾ, ਤੁਹਾਨੂੰ ਰੱਤੀ ਵੀ ਦਿਖਾਤੀ, ਉਹਦੇ ਸਗੇ ਭਰਾ ਵੀ ਦਿਖਾਤੇ ਦੋਵੇਂ, ਠੀਕ ਹੈ। ਇਹਦੀ ਮਾਂ ਤੇ ਇਹਦੀ ਮਾਂ ਦੇ ਭੈਣ ਭਰਾ, ਮੰਨ ਕੇ ਜਿੰਨੇ ਵੀ ਇਹ ਬਲੱਡ ਚੋਂ ਆ ਕਬੂਤਰ ਤੁਹਾਨੂੰ ਵਿਖਾਵਾਂਗੇ ਕਿਸੇ ਵਿਹਲੇ ਟਾਈਮ, ਠੀਕ ਹੈ ਕਿ ਨਹੀਂ। ਇਹਨਾਂ ਦੀ ਖਾਸ ਨਿਸ਼ਾਨੀ ਕੀ ਹੈ? ਇਹੀ ਕਬੂਤਰ ਸਿਰਫ ਆਪਣੇ ਕੋਲੇ ਕਮੰਡਲੇ ਤੇ ਟੀਰੇ ਤੇ ਲਾਲ ਚੀਨੇ ਰਸਤੇ ਕਬੂਤਰ ਇਹੀ ਕੱਢਣਗੇ, ਹੋਰ ਕੋਈ ਵੀ ਕਬੂਤਰ ਆਪਣਾ ਕਮੰਡਲਾ ਨਹੀਂ ਕੱਢਣਾ। ਹਾਂਜੀ ਬਾਬੇ, ਤੇ ਟੋਟਲ ਵੀ ਕਾਊਂਟ ਕਰ ਲਏ, ਤਿੰਨ ਤਾਂ ਇਹ ਭੈਣ ਭਰਾ ਹੋ ਗਏ, ਠੀਕ ਹੈ। ਤੇ ਇਹਨਾਂ ਦੇ ਮਾਂ ਪਿਓ ਚੋਂ ਮੰਨ ਕੇ ਚੱਲ ਵੀ ਆਪਣੇ ਕੋਲੇ ਹੋ ਗਏ ਜੀ ਦੋ ਤਿੰਨ, ਤਿੰਨ ਹੋ ਗਏ, ਤਿੰਨ ਤਿੰਨ ਛੇ ਤੇ ਪੰਜ ਕਿੰਨੇ ਹੋ ਗਏ? ਗਿਆਰਾਂ ਕਬੂਤਰ ਆਪਣੇ ਕੋਲੇ ਇਹ ਬਲੱਡ ਚੋਂ ਹੈਗੇ ਆ, ਠੀਕ ਹੈ। ਤੇ ਜਿਹੜਾ ਇਹਨਾਂ ਦਾ ਮੇਨ ਸੀਗਾ ਵੱਡਾ ਕਬੂਤਰ ਰੱਤੇ ਫੂੰਜੇ ਵਾਲਾ ਵੱਜਦਾ ਬਈ, ਉਹ ਵੱਡਾ ਰੱਤੇ ਫੂੰਜੇ ਵਾਲਾ ਕਮੰਡਲਾ ਪੀਲੀ ਕਾਲੀ ਦਾ, ਤੇ ਉਹ ਕਬੂਤਰ ਜਿਹੜੇ ਦਾ ਸੀਗਾ ਆਪਣੇ ਮਿੱਤਰ ਦਾ ਹਨਾ, ਉਹ ਉਹਨੂੰ ਆਪਾਂ ਵਾਪਸ ਕਰਤਾ। ਇਹ ਸਾਰੇ ਬੱਚੇ ਮੈਂ ਘਰੇ ਕਢਾਏ ਸੀ ਆਪਦੇ ਕੋਲੇ, ਤਾਂ ਕਰਕੇ ਬੱਚੇ ਮੈਂ ਹੀ ਰੱਖਿਆ ਸਾਰੇ, ਠੀਕ ਹੈ ਕਿ ਨਹੀਂ। ਤੇ ਜਿਹੜੇ ਮੇਨ ਕਬੂਤਰ ਸੀ ਹਨਾ, ਹਾਏ ਹੱਥੀ ਲਈ ਤੇ ਕਬੂਤਰ, ਉਹ ਵਾਪਸ ਕਰਤੇ। ਤੇ ਇੱਕ ਟੀਰੇ ਜ਼ਰੂਰ ਕੱਢਦੇ ਆਪਣੇ ਕੋਲੇ, ਉਹ ਕੱਢਦੇ ਆ ਸ਼ਾਖ, ਵੱਡਾ ਸ਼ਾਖ ਆਪਣੇ ਕੋਲੇ ਯਾਰ, ਟੂਸਿਆਂ ਵਾਲਾ ਆਪਣੇ ਕੋਲੇ ਹੈ, ਵੱਡਾ ਕਾਲਾ ਚੀਨਾ ਆਪਣੇ ਕੋਲੇ, ਖੱਟੀਆਂ ਵਾਲਾ ਵੱਡਾ ਆਪਣਾ ਦੂਜਾ ਚਿੱਟਾਂ ਵਾਲਾ ਕਾਲਾ ਚੀਨਾ ਆਪਣੇ ਕੋਲੇ ਹੈ। ਮੇਨ ਚਾਰ ਵੱਡੇ ਕਬੂਤਰ ਹੈ, ਕੋਈ ਝਾਲਰ ਵਾਲੀ ਕਬੂਤਰੀ ਆਪਣੇ ਕੋਲੇ ਆ ਹਨਾ, ਕੁਝ ਵੱਡੀਆਂ ਕਬੂਤਰੀਆਂ ਵੀ ਆਪਦੇ ਕੋਲੇ ਆਪਣੀਆਂ ਹੈਗੀਆਂ। ਤੇ ਮੰਨ ਕੇ ਚਲੋ ਇੱਕ ਤਾਂ ਇਹ ਹੋ ਗਏ ਮੇਨ ਕਮੰਡਲੇ ਜਾਂ ਟੀਰੇ, ਇੱਕ ਆਪਣਾ ਜਿਹੜਾ ਸ਼ਾਖ ਹੈ ਉਹ ਵੀ ਵਿਰਲੇ ਟਾਵੇਂ ਟੀਰੇ ਕੱਢਦਾ, ਠੀਕ ਆ, ਵੱਡਾ ਸ਼ਾਖ ਟੀਰੇ ਕੱਢਦਾ, ਇਹ ਪਰ ਕਮੰਡਲੇ ਕੱਢਦਾ ਪੂਰੇ ਪਿਓਰ ਆਏ ਚਿੱਟੀ ਕਾਲੀ ਦੇ, ਪੀਲੀ ਕਾਲੀ ਦੇ, ਇਹੋ ਜਿਹੇ। ਚਲੋ ਬਾਬੇ ਚੱਲੀਏ ਘਰ ਨੂੰ, ਠੀਕ ਹੈ, ਤੇ ਚੱਲ ਕੇ ਖਾਈਏ ਰੋਟੀ, ਸੁਬਾਹ ਦੀ ਰੋਟੀ ਨਹੀਂ ਖਾਧੀ, ਨਾਲੇ ਚਾਹ ਚੂ ਪੀ ਲਈਏ ਮਾੜੀ ਮੋਟੀ। ਤੇ ਇਹ ਕਬੂਤਰਾਂ ਨੂੰ ਆਪਾਂ ਆ ਕੇ ਖੁੱਡਿਆਂ 'ਚ ਤਾੜਾਂਗੇ ਤੇ ਆ ਕੇ ਦਾਣਾ ਪਾਣੀ ਕਰਾਂਗੇ ਇਹਨਾਂ ਦਾ, ਠੀਕ ਹੈ। ਤੇ ਬਾਕੀ ਮੀਂਹ ਦੀ ਸੰਭਾਵਨਾ, ਮੰਜਾ ਤਾਂ ਕੋਈ ਚੱਕਰ ਨਹੀਂ, ਚੱਲ ਸੁੱਕ ਜੂਗਾ, ਪਰ ਇਹਨੇ ਬਹੁਤ ਦੁੱਖ ਦਿੱਤਾ ਬਈ, ਸਹੁੰ ਲੱਗੇ ਆ ਤਾਂ ਨਾ ਜਮਾਂ ਨਾ, ਜਿੰਨਾ ਇਹਨੇ ਤੰਗ ਕੀਤਾ ਨਾ ਮੋਟਰਸਾਈਕਲ ਨੇ, ਜਿਵੇਂ ਕਬੂਤਰ ਦਾ ਨਹੀਂ ਪਾਣੀ ਨੂੰ ਵੇਖ ਕੇ ਮਨ ਮਾੜਾ ਹੋ ਜਾਂਦਾ, ਪਾਣੀ ਨੂੰ ਵੇਖ ਕੇ ਨਾਲ ਤਾਂ ਇਹਦਾ ਮਨ ਮਾੜਾ ਹੋ ਜਾਂਦਾ ਤੇ ਨਾਲੇ ਮੇਰਾ, ਮੈਨੂੰ ਐ ਹੁੰਦਾ ਪਾਣੀ ਚ ਖੜੂਗਾ ਵਿਚਾਲੇ ਜਮਾਂ ਇਹ, ਠੀਕ ਆ, ਖੜ ਵੀ ਜਾਂਦਾ, ਪਲੱਗ 'ਚ ਪਾਣੀ ਪੈ ਜਾਂਦਾ ਇਹਦੇ, ਕਿੱਕ ਫਰੀ ਹੋ ਗਈ ਬਈ, ਠੀਕ ਆ ਕਿ ਨਹੀਂ। ਮੈਂ ਬਹੁਤ ਯਾਰ ਖਟਾਰਾ ਕਰਤਾ, ਪਤਾ ਨਹੀਂ ਸੀ ਆਏ, ਪਤਾ ਨਹੀਂ ਸਾਡੇ ਹੱਥ ਲੱਗ ਗਏ। ਹਾਂਜੀ ਮੇਰੇ ਵੀਰੋ, ਤੇ ਦਾਣੇ ਦੂਣੇ ਤਾਂ ਨਹੀਂ ਪਏ ਬਈ ਇਹਨਾਂ ਕਬੂਤਰਾਂ ਨੂੰ, ਬਸ ਘਰੇ ਗਿਆ ਪੈ ਕੇ ਤੇ ਕਲਾ ਮੁੜਿਆ ਹਨਾ, ਪਿਛਲੇ ਨਾਲ ਹੀ ਵੀਡੀਓ ਐਡਿਟ ਕਰਕੇ ਤੇ ਆ ਕੇ ਦੇਖਣਾ। ਕੱਲ ਦਾ ਚੌਈ ਆਂਦਾ ਸੀਗਾ ਆਪਣਾ, ਆਹ ਕੀ ਕਹਿੰਦੇ ਆ, ਬਾਥਰੂਮ ਕਹੀਏ ਕਿ ਨਹਾਉਣ ਖਾਨਾ ਹੀ ਕਹਿੰਦੇ, ਚੱਲ ਕੋਈ ਚੱਕਰ ਨਹੀਂ। ਤੇ ਮੈਂ ਵੀ ਉੱਤੇ ਚੱਲ ਕੇ ਦੇਖ ਕੇ ਕੀ ਸੀ ਨਾ ਨਾ ਤੇ ਉੱਤੇ ਬਈ ਛੱਪੜ ਹੀ ਬਣਿਆ ਪਿਆ, ਇਹ ਤਾਂ ਪੰਤਾਲਾ ਬੰਦ ਹੋਇਆ ਪਿਆ ਬਾਬਿਓ। ਇੱਧਰਲੀ ਸਾਈਡ ਹੀ ਲੱਗਦਾ ਮੇਰੇ ਹਿਸਾਬ ਨਾਲ ਤਾਂ ਇੱਥੇ ਸੀਗਾ ਬ్రో, ਕਿੱਧਰ ਗਿਆ? ਟੀਣੀ ਨੀ ਨੀ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ। ਲਓ ਜੀ, ਇੰਨਾ ਹੀ ਕੰਮ ਸੀਗਾ, ਚਲਾਤਾ ਪੰਤਾਲਾ, ਇਹ ਨਹੀਂ ਹੋ ਜਾਣਾ ਖਾਲੀ, ਇੰਨੇ ਨਾਲ ਸੈੱਟ ਰਹੂਗਾ ਤੇ ਨਹੀਂ ਚਾਰ ਤਾਂ ਇਹ ਡਿੱਗ ਪੈਂਦਾ ਜਿਹੜੇ ਹਿਸਾਬ ਤੇ ਚੌਈ ਜਾਂਦਾ ਸੀਗਾ ਵੀ। ਇਹ ਆਪਣੀ ਟੈਂਕੀ ਵੀ ਖਾਲੀ ਲੱਗਦੀ ਹੁਣ ਤਾਂ ਨਾ, ਹਾਂ, ਇਹ ਵੀ ਮੁੱਕ ਗਈ। ਚਲੋ ਕੋਈ ਚੱਕਰ ਨਹੀਂ, ਚੱਲਦੇ ਆ ਥੱਲੇ। ਇੱਕ ਹੱਥ ਧੋਂਦੇ ਵਾਲਾ ਆਹ ਦੇਖੋ, ਥੱਲੋਂ ਬੁਰਾ ਹਾਲ ਹੋਇਆ ਫਿਰ। ਇੱਕ ਮਿੰਟ ਬ్రో, ਜ਼ੂਮ ਆਊਟ ਕਿਉਂ ਕਰ ਰਹੇ ਆ? ਆਹ ਦੇਖੋ, ਐ ਸਾਰਾ ਚੋਈ ਜਾਂਦਾ ਸੀਗਾ ਇਹ। ਮੈਂ ਕਿਹਾ ਵੀ ਯਾਰ ਇੰਨਾ ਤਾਂ ਮੰਨ ਕੇ ਚੱਲ ਕੋਈ ਸੀਨ ਵੀ ਨਹੀਂ ਹਨਾ ਵੀ ਕੀ ਦਿੱਕਤ ਹੈ। ਉੱਤੇ ਜਾ ਕੇ ਦੇਖਿਆ ਤਾਂ ਫਿਰ ਉਹੀ ਚੱਕਰ, ਅੰਦਰੋਂ ਵੀ ਚੋਈ ਜਾਂਦਾ ਵਾ ਮੇਰੇ ਹਿਸਾਬ ਨਾਲ ਤਾਂ ਸਾਰੇ ਹੀ। ਅੰਦਰੋਂ ਵੀ, ਹਾਂ, ਉੱਥੋਂ ਚੋਈ ਜਾਂਦਾ ਤਾਂ ਤੋਂ। ਚਲੋ ਯਾਰ, ਅੜੇ ਥੋੜੇ ਕੰਮ ਆ ਜਾਂਦਾ ਹਨਾ ਬਈ ਇਹ, ਤਾਂ ਕਰਕੇ। ਬਾਕੀ ਚਲੋ ਜਿੰਨੀਆਂ ਚੀਜ਼ਾਂ ਦੀ ਸੰਭਾਲ ਰੱਖੀ ਜਾਵੇ ਚੰਗਾ ਹੀ ਹੁੰਦਾ ਬ్రో ਕਿ। ਹਾਂਜੀ ਮੇਰੇ ਵੀਰੋ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰੀਆਂ ਨੂੰ ਦਾਣੇ ਰੱਖ ਦਈਏ ਭਾਈ, ਨਾਲੇ ਕਬੂਤਰੀਆਂ ਨੂੰ ਕਬੂਤਰੀਆਂ ਨੂੰ ਤੇ ਨਾਲੇ ਕਬੂਤਰਾਂ ਨੂੰ ਵੀ ਪਾ ਦਈਏ ਟਾਈਮ ਨਾਲ। ਆਇਓ ਖੰਡੋ, ਖਾ ਲਓ, ਇਹ ਤੋਂ ਬਾਅਦ ਹੋ ਜੂ ਹਨੇਰਾ। ਤੇ ਇੱਧਰ ਬਈ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ। ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਪਾ ਦਈਏ ਵੀ ਇਹਨਾਂ ਨੂੰ। ਵੈਸੇ ਤਾਂ ਬਹੁਤ ਪੀਂਦੀਆਂ ਘੱਟ ਆ ਵਾਟਰ ਹੁਣ, ਚੱਕਰ ਕੀ ਠੰਡ ਹੀ ਹੋ ਗਈ ਤੇ ਮੇ ਦਾਣਿਆਂ ਤੇ ਹੀ ਫੋਕਸ ਆ ਕਬੂਤਰਾਂ ਦਾ, ਪਾਣੀ ਦਾ ਕੋਈ ਇਸ਼ੂ ਨਹੀਂ ਐਡਾ। ਇੱਧਰ ਆਪਣਾ ਮੋਤੀ ਫੇਰ ਬਸ ਉਹੀ ਪੋਜੀਸ਼ਨ, ਉਹੀ ਥਾਂ, ਐਨ ਪੂਰਾ। ਤੇਰੀ ਭੈਣ ਨੂੰ ਆ ਬਾਹਰ ਨਾ ਨਿਕਲ ਜਾਵੇ, ਆ ਬੰਦ ਕਰ ਦੇ। ਹਾਂਜੀ ਮੇਰੇ ਵੀਰੋ, ਤੇ ਇੱਧਰ ਵੀ ਪਾ ਦਾ ਵੀ ਵਾਟਰ ਐਂਡ ਦਾਣੇ ਤੇ ਲਾਤੇ ਵੀ ਦੋਵੇਂ ਖੁੱਡਿਆਂ ਨੂੰ ਲਵਾ ਕੇ। ਇੱਧਰ ਕੰਮ ਕਲੀਅਰ ਆ। ਲਓ ਜੀ, ਇੱਧਰ ਛੱਡੀ ਆਪਣੇ ਚੋਬਰਾਂ ਨੂੰ ਖੁੱਡੇ 'ਚ। ਇੱਕ ਮਿੰਟ ਭਾਈ, ਪਹਿਲਾਂ ਤਾਂ ਖੁੱਲ ਗਈ ਬਾਰੀ ਖੁੱਡੇ ਦੀ। ਰੁਕੋ ਰੁਕੋ ਰੁਕੋ, ਸਬਰ ਕਰੋ ਜ਼ਰਾ। ਪਿੱਛੋਂ ਚੱਕ ਕੇ ਲਿਫਟ ਇਹਨਾਂ ਦੀ ਤੇ ਅੱਗੋਂ ਡੋਰ ਆਪੇ ਓਪਨ ਹੋ ਜਾਣਾ। ਚਲੋ ਬੇਟਾ, ਚਲੋ ਚਲੋ ਚਲੋ। ਇਹ ਮੈਨੂੰ ਲੱਗਦਾ ਪੰਜ ਕਬੂਤਰ ਸੀ ਤੇ ਪੰਜੇ ਦੇ ਪੰਜੇ ਅੰਦਰ ਛੱਡਤੇ ਬਈ, ਤੇ ਹੁਣ ਤਿੰਨ ਕਬੂਤਰਾਂ ਰਹਿ ਗਈਆਂ ਜਿਹੜੀਆਂ, ਉਹ ਤੋਂ ਹੀ ਫੜ ਫੜ ਹੀ ਛੱਡ ਦੂੰਗਾ ਮੈਂ। ਲਓ ਜੀ, ਤੇ ਇੱਧਰ ਤਿੰਨੇ ਕਬੂਤਰਾਂ ਵੀ ਛੱਡ ਦੂੰਗਾ ਬਾਈ ਖੁੱਡੇ 'ਚ ਆਪਣੀਆਂ। ਓਕੇ ਹੋ ਗਈ ਰਿਪੋਰਟ। ਤੇ ਵੈਸੇ ਤਾਂ ਦਾਣੇ ਪਏ ਆ ਇਹਨਾਂ ਕੋਲੇ ਪਹਿਲਾਂ ਵਾਲੇ, ਚਲੋ ਉਹਦੀ ਹੋਰ ਮਾੜਾ ਮਾੜਾ ਦਾਣਾ ਪਾਣੀ ਪਾ ਦਈਏ। ਆ ਗਏ ਜੀ ਘਰੇ, ਆ ਗਏ ਜੀ ਘਰੇ, ਮੈਡੀਕਲ ਤੇ ਗਏ ਸੀ ਦਵਾਈ ਲੈਣ। ਹਾਂਜੀ ਮੇਰੇ ਵੀਰੋ, ਤੇ ਘਰ ਦੀ ਭਾਈ ਵਲੌਗ ਦੀ ਆਪਾਂ ਐਂਡਿੰਗ ਉਹ ਗਲਤ ਲਾਈਟ ਛੱਡੀ ਗਈ ਸੀ, ਲਾਈਟ ਕਿਹੜੀ ਛੱਡਣੀ ਸੀ। ਤੇ ਓਕੇ ਆ ਬਸ ਬ్రో ਹਨਾ, ਮੈਂ ਵੈਸੇ ਪੈਣਾ ਤਾਂ ਘਰੇ ਅੱਜ ਤੇ, ਪਰ ਵਲੌਗ ਦੀ ਐਂਡਿੰਗ ਕਰਨ ਲਈ ਸਪੈਸ਼ਲ ਇੱਧਰ ਆਇਆਗਾ। ਚੱਕਰ ਕੀ ਆ ਨਾ, ਇੱਧਰ ਆ ਕੇ ਜਿਹੜਾ ਇੱਕ ਇੱਥੇ ਆ ਕੇ ਮੰਨ ਕੇ ਚੱਲੋ ਯਾਰ ਉਹ ਕੰਟਰਾਸਟ ਜਿਹਾ ਬਣਦਾ ਹਨਾ। ਘਰੇ ਉੱਥੇ ਕਿੱਥੇ ਖੜ ਕੇ ਵਲੌਗ ਐਂਡਿੰਗ ਕਰਿਆ, ਉੱਥੇ ਗੱਲ ਜੀ ਨਹੀਂ ਬਣਦੀ। ਇੱਥੇ ਇੱਕ ਵਾਈਬ ਜੀ ਮੈਚ ਕਰਦੀ ਹੈ, ਗੱਲ ਖਤਮ ਹਨਾ ਬਈ। ਤਾਂ ਕਰਕੇ ਬਸ ਉਹ ਆਹੀ ਕੁਛ ਕੀਤਾ ਵੀ ਅੱਜ ਸਾਰੇ ਦਿਨ ਚ ਨਾ। ਤੇ ਸ਼ਾਇਦ ਇਹ ਤੋਂ ਪਹਿਲਾਂ ਕੋਈ ਮੈਂ ਰੱਤੀ ਰੁੱਤੀ ਵਰਗੀ ਦੀ ਕਲਿੱਪ ਵੀ ਐਡ ਕੀਤੀ ਹੋਵੇ ਹਨਾ, ਉਹ ਮੈਂ ਕੱਲ ਨੂੰ ਦੇਖੂੰ ਕੀ ਹਿਸਾਬ। ਉਹ ਭੈਣ ਚੋ ਆ ਜਗੀ ਬੁਝੀ ਕਿਵੇਂ ਦਾ ਭੂਤੀਆ ਲਾਈਟ ਕਿਵੇਂ ਬਣ ਗਿਆ ਇਹ। ਉਹ ਇੱਥੇ ਹੀ ਖੜਾ ਭੈਣ ਦੇ ਲੱਗੜਾ ਨਾ ਡਰਾ ਮੈਨੂੰ। ਹਾਂ, ਸ਼ਾਂਤ ਹੋ ਜਾ। ਐਂ ਗੱਲ ਮੰਨਦੇ ਆ ਹਰ ਇੱਕ ਚੀਜ਼ ਇੱਥੇ ਘਰ ਦੀ ਮੇਰੀ, ਠੀਕ ਹੈ ਕਿ ਨਹੀਂ? ਅਟੈਚਮੈਂਟ ਵਾਲੀ ਨਾ ਹਰ ਇੱਕ ਚੀਜ਼ਾਂ ਨਾਲ, ਤੇ ਘਰ ਨਾਲ ਹੀ ਅਟੈਚਮੈਂਟ ਵਾਲੀ ਇਹਦੀ, ਤਾਂ ਕਰਕੇ। ਇੱਕ ਮੰਜਾ ਦੇਖੋ ਇੱਥੇ ਪਿਆ ਆ। ਚੱਪਲਾਂ ਦੇ ਜੋੜੇ ਜੇ ਇੰਨੇ ਕਿਵੇਂ ਆ ਗਏ? ਬੰਦਾ ਤਾਂ ਇੱਕ ਹੈ ਇੱਥੇ, ਚੱਪਲਾਂ ਵਾਲਾ ਬੰਗਾ। ਚਲੋ ਕੋਈ ਨਾ ਬਾਬਿਓ, ਸਮਾਨ ਸੱਪਾ ਵੀ ਤੁਹਾਨੂੰ ਪਤਾ ਓਕੇ ਰਿਪੋਰਟਾਂ ਹੀ ਹੁੰਦੀਆਂ ਸਾਰੀਆਂ ਇੱਥੇ। ਤੇ ਬਸ ਠੀਕ ਆ ਬਈ, ਓਕੇ ਜੀ ਹਨਾ, ਮਿਲਦੇ ਆ ਕੱਲ੍ਹ ਨੂੰ, ਦੇਖਦੇ ਆ ਕੀ ਬਣਦਾ ਕਰਦਾ ਹੈਗਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।